ਭਰਾਵਾ, ਇਹ ਤਾਂ ਚੋਣ ਲੱਗ ਪਈ।
ਮੈਂ ਕੀ ਬੋਲਿਆ ਸੀ ਸਿਮਰਨ?
ਕੋਈ ਨਾ, ਹੋ ਤਾਂ ਗਿਆ ਨਾ।
ਸਤਿ ਸ਼੍ਰੀ ਅਕਾਲ ਭਾਜੀ।
ਮਿਰਚਾਂ ਕੱਟ ਦੋ ਮੈਨੂੰ। ਸਤਿ ਸ੍ਰੀ ਅਕਾਲ ਭੈਣ ਜੀ, how are you? I am fine, thank you.
ਜੇ ਡੇਲੀ ਦਾ ਡੇਲੀ ਹੋਮਵਰਕ ਹੋ ਜੇ ਤਾਂ ਸਾਨੂੰ ਇਹ ਨੌਬਤ ਹੀ ਨਾ ਆਵੇ, ਹਨਾ? ਪਰ ਨਾ।
ਜਾਓ, ਮੇਰੀ ਰਾਈਟਿੰਗ ਬੜੀ ਗੰਦੀ ਆ ਰਹੀ ਹੈ, ਲੋਕਾਂ ਨੇ ਕਹਿਣਾ ਕਿੰਨੀ ਗੰਦੀ ਰਾਈਟਿੰਗ ਹੈ।
ਕਿੰਨੀ
ਗੰਦੀ ਰਾਈਟਿੰਗ ਹੈ।
ਸੋ ਦੋਸਤੋ, ਦੂਸਰੇ ਪਾਸੇ, ਇੱਕ ਪਾਸੇ ਤਾਂ ਮੰਮੀ ਦਹੀਂ ਭੱਲੇ ਬਣਾ ਰਹੀ ਸੀ, ਦੂਸਰੇ ਪਾਸੇ ਮੰਮੀ ਨੇ ਮੈਨੂੰ ਕੰਮ ਹੀ ਲਾਇਆ ਹੋਇਆ ਸੀ ਵੀ ਤੂੰ ਬਣਾ ਸਬਜ਼ੀ, ਤਾਂ ਮੈਂ ਰਾਜਮਾ ਬਣਾ ਰਹੀ ਸੀ ਤੇ ਨਾਲ ਹੀ ਮੰਮੀ ਵੀ ਲੱਗੇ ਆਪਦਾ ਹੀ ਕੰਮ ਕਰਨ ਤੇ ਬਹੁਤ ਜ਼ਿਆਦਾ ਖਿਲਾਰਾ ਵੀ ਪੈ ਗਿਆ ਸੀਗਾ, ਤਾਂ ਸਮਝ ਨਹੀਂ ਆ ਰਿਹਾ ਕੌਣ ਕੀ ਕਰੇ। ਤਾਂ ਅਸੀਂ ਕੰਮ ਹੀ ਡਿਵਾਈਡ ਕਰ ਲਿਆ ਵੀ ਮੰਮੀ ਰਾਜਮਾ ਬਣਾਉਣਗੇ ਤੇ ਮੈਂ ਦਹੀਂ, ਸੌਰੀ, ਮੈਂ ਪੁੱਠਾ ਬੋਲਤਾ, ਮੰਮੀ ਦਹੀਂ ਭੱਲੇ ਬਣਾਉਣਗੇ ਤੇ ਮੈਂ ਰਾਜਮਾ ਬਣਾਉਂਗੀ। ਤੇ ਇੱਥੇ ਦੇਖੋ, ਮੰਮੀ ਨੇ ਉਹਨੂੰ ਗ੍ਰਾਈਂਡ ਕਰ ਲਿਆ ਸੀਗਾ ਮਿਕਸਚਰ ਨੂੰ ਐਂਡ ਉਸ ਤੋਂ ਬਾਅਦ ਮਸਾਲੇ ਵਗੈਰਾ, ਉਹ 'ਚ ਕਾਲੀ ਮਿਰਚ ਦਾ ਪਾਊਡਰ ਵਗੈਰਾ ਐਡ ਕੀਤਾ, ਦਹੀਂ ਵਗੈਰਾ ਵੀ ਬਣਾ ਲਈ ਸੀ। ਇੱਕ ਖੱਟੀ ਦਹੀਂ ਬਣਾਈ ਸੀ ਤੇ ਇੱਕ ਮਿੱਠੀ। ਤੇ ਦੂਜੀ ਸਾਈਡ ਮੈਂ ਆਟਾ ਗੁੰਨ ਰਹੀ ਸੀ। ਉਸ ਤੋਂ ਬਾਅਦ ਤੇਲ ਗਰਮ ਹੋ ਗਿਆ ਤੇ ਉਹ ਛੋਟੇ ਛੋਟੇ ਜਿਹੜੇ ਬਾਲਸ ਵਗੈਰਾ ਹੁੰਦੀਆਂ ਨੇ ਉਹ ਦਹੀਂ ਭੱਲੇ ਦੀਆਂ, ਮੰਮਾ ਚਮਚ ਦੀ ਮਦਦ ਨਾਲ ਉਹ ਬਣਾਈਆਂ। ਉਸ ਤੋਂ ਬਾਅਦ ਉਹਨੂੰ ਮੀਡੀਅਮ ਜਿਹੇ ਫਲੇਮ 'ਤੇ ਰੱਖ ਕੇ ਅੱਛੀ ਤਰ੍ਹਾਂ ਪਕਾਇਆ, ਐਨ ਕਰੰਚੀ ਹੋ ਗਈਆਂ ਸੀਆਂ ਉਹ। ਤੇ ਆ ਦੇਖੋ, ਇੱਥੇ ਕਲਰ ਦਾ ਇੰਨਾ ਪਤਾ ਨਹੀਂ ਲੱਗ ਰਿਹਾ ਉਹ ਵੀਡੀਓ 'ਚ, ਬਟ ਇਨ ਰਿਐਲਿਟੀ ਬਹੁਤ ਸੋਹਣੀਆਂ ਲੱਗ ਰਹੀਆਂ ਸੀਗੀਆਂ। ਤੇਜਵੀਰ ਤੇ ਮੈਂ ਬਹੁਤ ਜ਼ਿਆਦਾ ਖਾਧੀਆਂ, ਮਤਲਬ ਸਾਨੂੰ ਤਾਂ ਇੱਦਾਂ ਹੀ ਪਸੰਦ ਸੀ। ਉਹ ਤਾਂ ਮੈਂ ਕਹਿ ਰਹੀ ਸੀ ਵੀ ਸਾਨੂੰ ਇੱਦਾਂ ਹੀ ਸੌਸ ਨਾਲ ਦੇ ਦਿਓ, ਅਸੀਂ ਤਾਂ ਇੱਦਾਂ ਹੀ ਖਾ ਲਾਂਗੇ। ਤੇ ਅਸੀਂ ਤਾਂ ਅੱਧੀ ਇੱਦਾਂ ਹੀ ਮੁਕਾ ਦਿੱਤੀਆਂ ਸੀਗੀਆਂ। ਦੂਜੇ ਪਾਸੇ ਚਟਨੀ ਵਗੈਰਾ ਵੀ, ਤੇ ਆ ਚਟਨੀ ਵਗੈਰਾ ਮਾਰਕੀਟ ਤੋਂ ਹੀ ਲੈ ਕੇ ਆਈ ਸੀ, ਘਰੇ ਬਣਦੀ ਨਹੀਂ ਹੈ। ਮੰਮੀ ਕਹਿੰਦੇ ਛੱਡੋ, ਆਪਾਂ ਮਾਰਕੀਟ ਤੋਂ ਹੀ ਲੈ ਆਉਂਦੇ ਹਾਂ। ਉਸ ਤੋਂ ਬਾਅਦ ਆ ਉਰੇ ਨਮਕੀਨ ਵਗੈਰਾ, ਮੱਠੀਆਂ, ਤੇ ਬਸ ਇੱਦਾਂ ਹੀ ਕਿਚਨ 'ਚ ਖਲਾਰਾ ਦੋਸਤੋ ਤੁਸੀਂ ਦੇਖੋ ਕਿੰਨਾ ਜ਼ਿਆਦਾ ਪਿਆ ਸੀ, ਉਹ ਤੋਂ ਸਮੇਟਣਾ ਪਿਆ ਸਾਰਾ।